Rajvir Jawanda, ਜਿਸ ਦੇ ਲਈ ਸਾਰੀ ਹੀ ਦੁਨੀਆ ਅਰਦਾਸਾਂ ਕਰਦੀ ਪਈ ਏ, ਉਹ ਵੀ ਅੱਜ ਅਰਦਾਸਾਂ ਕਰਦਾ ਪਿਆ ਏ ਜਿਸ ਨੇ ਕਦੀ ਰਾਜਵੀਰ ਜਵੰਦਾ ਨੂੰ ਸੁਣਿਆ ਵੀ ਨਹੀਂ, ਕਿਉਂਕਿ ਰਾਜਵੀਰ ਜਵੰਦਾ ਦਿਲ ਦਾ ਸਾਫ਼ ਇਨਸਾਨ ਸੀ, ਜੋ ਬਹੁਤ ਹੀ ਚੰਗੀ ਗਾਇਕੀ ਕਰਦਾ ਸੀ। ਅੱਜ ਵੀ ਕੋਈ ਜਦੋਂ ਆਪਾਂ ਰਾਜਵੀਰ ਜਵੰਦਾ ਦੀ ਵੀਡੀਓ ਦੇਖਦੇ ਆ ਨਾ, ਤਾਂ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਰੱਬ ਅੱਗੇ ਇਹੀ ਅਰਦਾਸਾਂ ਹੁੰਦੀਆਂ ਕਿ ਰੱਬਾ ਬਚਾ ਲੈ ਸਾਡਾ ਭਰਾ, ਕੋਈ ਕਰਿਸ਼ਮਾ ਕਰ ਦੇ। ਹਾਲ ਹੀ ਵਿੱਚ ਨਾ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਵੀਡੀਓ ਕਲਿੱਪ ਵਿੱਚ ਰਾਜਵੀਰ ਜਵੰਦਾ ਨਾ ਬਾਬਾ ਬਣ ਕੇ ਬੋਲਦਾ ਪਿਆ ਹੈ। ਤੇ ਰਾਜਵੀਰ ਜਵੰਦਾ ਕੀ ਕਹਿ ਰਿਹਾ ਹੈ, ਉਹ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਹਾਂ, ਗਊ ਦਾ ਦੁੱਧ ਪਿਲਾਵਾਂਗੇ, ਮਾਰਦੇ ਨਹੀਂ, ਕੁੱਟਦੇ ਨਹੀਂ। ਬਾਬੇ ਚੱਲੇ ਆ, ਜੇ ਕਿਤੇ ਮੁੜ ਕੇ ਆਏ ਤਾਂ ਸੂਟ ਸਵਾ ਦੀਂ, ਜਾ ਤੈਨੂੰ ਕਹਿਤਾ। ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਰੋਟੀ ਪਾਇਆ ਕਰ, ਜੇ ਨਾ ਦਿਖੇ ਸ਼ੀਸ਼ੇ 'ਚ ਵੇਖ ਕੇ ਆਪ ਹੀ ਖਾ ਲਿਆ ਕਰ।
ਹਾਂਜੀ, ਤੁਸੀਂ ਵੀ ਰਾਜਵੀਰ ਜਵੰਦੇ ਦੇ ਲਈ ਵੱਧ ਤੋਂ ਵੱਧ ਅਰਦਾਸਾਂ ਜ਼ਰੂਰ ਕਰੋ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖੋ। ਰੱਬ ਰਾਖਾ।